bHiNdRaNwAlE ਨੂੰ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਬੋਲਣ ਨਹੀਂ ਦਿੱਤਾ ਜਾਵੇਗਾ। ਹੁਣ ਤੁਸੀਂ ਇੱਥੇ ਆ ਕੇ ਮੈਂ ਤੁਹਾਨੂੰ ਸੁਣਾ ਲਿਆ, ਉੱਥੇ ਜਾਣਾ ਤੁਸੀਂ ਉੱਥੇ ਜਾ ਵੜਨਾ ਸੀ। ਮੈਂ ਤਾਂ ਸੰਗਤ ਵਿੱਚ ਹੀ ਪ੍ਰਚਾਰ ਕਰਨਾ, ਇੱਟਾਂ ਨੂੰ ਤਾਂ ਮੈਂ ਸੁਣਾਉਣਾ ਨਹੀਂ, ਬੰਦੇ ਨੂੰ ਸੁਣਾਉਣਾ। ਪਰ ਇਹਦੇ ਵਿੱਚ ਇੰਨਾ ਕੁ ਵਿਚਾਰ ਲਓ ਕਿ ਥਾਂ ਕਿਹੜੇ ਕਿਹੜੇ ਤੇ ਖੜੇ ਆ। ਸ਼ਹੀਦਾਂ ਦੀ ਇੱਕੋ ਇੱਕ ਵਾਹਦ ਜਥੇਬੰਦੀ ਇਹ ਪ੍ਰਚਾਰ ਕੀਤਾ ਜਾਂਦਾ ਹੈ, ਪਰ ਜੇ ਇਹਨੂੰ ਥੋੜਾ ਜਿਹਾ ਹੋਰ ਘੋਖ ਲਈਏ ਉਹਦੇ ਵਿੱਚੋਂ ਕੱਖ ਵੀ ਨਹੀਂ ਨਿਕਲਣਾ। ਇਹ ਕਹਿੰਦੇ ਹਨ ਕਿ ਸ਼ਹੀਦਾਂ ਦੀ ਵਾਹਦ ਜਥੇਬੰਦੀ ਹੈ, ਪਰ ਕੋਈ ਉੱਤਰ ਦੇ ਸਕਦਾ ਕਿ ਚੌਦਾਂ ਪ੍ਰਧਾਨਾਂ ਚੋਂ ਇੱਕ ਵੀ ਸ਼ਹੀਦ ਹੋਇਆ ਪੰਥ ਦੇ ਨਾਂ ਤੇ? SaNt ਹਰਚੰਦ SiNgH jI ਲੌਂਗੋਵਾਲ ਚੌਦਵੇਂ ਥਾਂ ਤੇ ਅਕਾਲੀ ਦਲ ਵਿੱਚ ਪ੍ਰਧਾਨਗੀ ਤੇ ਚੌਦਾਂ ਪ੍ਰਧਾਨਾਂ ਵਿੱਚੋਂ ਇੱਕ ਵੀ ਸ਼ਹੀਦ ਹੋਇਆ ਤੇ ਕੋਈ ਦੱਸੋ, ਤੇ ਕਿਸੇ ਦਾ ਸ਼ਹੀਦਾਂ ਨਾਲ ਲਿੰਕ ਜੁੜਦਾ ਤੇ ਤਾਂ ਦੱਸੋ। ਤੇ ਜਿਹਨੂੰ ਕਾਂਗਰਸੀ ਕਹਿ ਰਹੇ ਆ bHiNdRaNwAlE ਨੂੰ, ਇਹਨਾਂ ਦਾ ਮੋਢੀ ਸ਼ਹੀਦੀ ਹੈ। ਸਾਡਾ ਪਹਿਲਾ ਜਥੇਦਾਰ ਬਾਬਾ ਦੀਪ ਸਿੰਘ ਜੀ ਹੈ, ਉਹਨਾਂ ਦੇ ਚੌਦਵੇਂ ਥਾਂ ਤੇ ਮੈਂ ਹਾਂ। ਹੁਣ ਜਿਨ੍ਹਾਂ ਦਾ ਮੋਢ, ਜਿਨ੍ਹਾਂ ਦੀਆਂ ਜੜ੍ਹਾਂ ਸ਼ਹੀਦੀ ਹੈ, ਉਹਨਾਂ ਦਾ ਕਈ ਨੇ ਕਾਂਗਰਸੀ ਹੈ, ਤੇ ਜਿਨ੍ਹਾਂ ਇੱਕ ਚੌਦਾਂ ਵਿੱਚੋਂ ਇੱਕ ਵੀ ਸ਼ਹੀਦ ਨਹੀਂ ਹੋਇਆ, ਉਹ ਕਹਿੰਦੇ ਅਸੀਂ ਸ਼ਹੀਦਾਂ ਦੀ ਜਥੇਬੰਦੀ ਹੈ। ਇੱਕ ਬਜ਼ੁਰਗ ਸੀ, ਉਹਨੇ ਇੱਕ ਗੱਲ ਪੁੱਛੀ ਸੀ, ਮੈਨੂੰ ਤਾਂ ਕੋਈ ਉਹਦਾ ਜਵਾਬ ਆਇਆ ਨਹੀਂ, ਤੁਸੀਂ ਦੇ ਦਿਓ ਜੇ ਦੇ ਸਕਦੇ ਜਿੰਨੇ ਬੈਠੇ ਖੜੇ ਆ। ਉਹਨੇ ਪੁੱਛਿਆ ਸੀ, ਕਹਿਣ ਲੱਗਾ JaRnEl SiNgH, ਬਜ਼ੁਰਗ ਸੀ ਬਹੁਤ ਵੱਡਾ, ਬਾਬਾ ਖੜਕ ਸਿੰਘ ਵੇਲੇ ਦਾ ਸੀ ਉਹ, ਪਹਿਲਾਂ ਪਹਿਲਾਂ ਮਿਲਿਆ ਸੀ, ਉਹ ਮੋਰਚਾ ਲੱਗਾ ਉਹਦੇ ਪਿੱਛੇ ਉਹਦੇ ਦਰਸ਼ਨ ਨਹੀਂ ਹੋਏ। ਉਹ ਕਹਿਣ ਲੱਗਾ ਕਿ ਇਹਨਾਂ ਭਾਈਆਂ ਨੂੰ ਇਹ ਪੁੱਛਿਓ ਕਿ ਚੌਦਾਂ ਪ੍ਰਧਾਨਾਂ ਚੋਂ ਕਿਸੇ ਦੇ ਘਰ ਵਾਲੀ ਸ਼ਹੀਦ ਹੋਈ ਹੈ, ਕਿਸੇ ਦਾ ਮੁੰਡਾ ਕੁੜੀ ਕੋਈ ਸ਼ਹੀਦ ਹੋਇਆ, ਕਿਸੇ ਦਾ ਰਿਸ਼ਤੇਦਾਰ ਕੋਈ ਸ਼ਹੀਦ ਹੋਇਆ? ਉਹਨਾਂ ਦਾ ਚੌਦਾਂ ਚੋਂ ਇੱਕ ਦਾ ਦੱਸ ਦਿਓ ਤੇ ਸਜ਼ਾ ਦੋ ਜੋ ਦਿਓਗੇ ਭੁਗਤ ਨੂੰ। ਮੈਂ ਬਾਬਾ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਤੂੰ ਇਹ ਨਵਾਂ ਫਾਰਮੂਲਾ ਦੱਸਿਆ। ਉਹਨੇ ਫਿਰ ਦੱਸਿਆ ਸੀ, ਉਹ ਕਹਿਣ ਲੱਗਾ ਮੈਂ ਬਾਬਾ ਖੜਕ ਸਿੰਘ ਵੇਲੇ ਦਾ, ਜਿਹੜਾ ਪਹਿਲਾ ਜਥੇਦਾਰ ਪ੍ਰਧਾਨ ਸੀ। ਇਹ ਕੀ ਕਾਰਨ ਹੈ ਚੌਦਾਂ ਵਿੱਚੋਂ ਨਾ ਕੋਈ ਸ਼ਹੀਦ, ਨਾ ਰਿਸ਼ਤੇਦਾਰ, ਨਾ ਪੁੱਤਰ, ਨਾ ਘਰਵਾਲੀ, ਨਾ ਧੀ ਕੋਈ, ਨਾ ਤਨੀ ਮਿੱਤਰ, ਉਹ ਰਹੇ ਕਿੱਥੇ ਸਾਰੇ? ਗੁਰਮਤਿ ਦਾ ਇਤਿਹਾਸ ਦੱਸਦੇ ਨਹੀਂ, ਬਾਹਰ ਜਾ ਕੇ ਪ੍ਰਾਪੇਗੰਡਾ ਡਿਗਰੀਆਂ ਦਾ, ਕੁਰਸੀਆਂ ਦਾ, ਭਾਵਾਂ ਦਾ, ਪਾਣੀ ਦਾ, ਸਰੋਂ ਤੇਲ ਸਾਬਣ ਦਾ, ਇਸ ਪਾਸੇ ਜ਼ੋਰ ਰਹਿੰਦਾ। ਸਿੱਖੀ ਸਰੂਪ ਦਾੜੇ ਕੇਸਾਂ ਕਿਰਪਾਨ ਵਾਲਾ ਹਥਿਆਰਾਂ ਵੱਲ ਕਿਸੇ ਦੀ ਨਿਗਾਹ ਨਹੀਂ ਕੋਈ। ਇਹ ਜੇ ਭਾਅ ਤੁਹਾਨੂੰ ਦੋ ਸੌ ਦੇ ਥਾਂ ਢਾਈ ਸੌ ਵੀ ਦੇ ਦੇਣ ਤੇ ਮੁੰਨ ਕੇ ਸਾਰਿਆਂ ਨੂੰ ਘਰ ਨੂੰ ਘੱਲ ਦੇਣ, ਉਹ ਪੰਜਾਹ ਰੁਪਈਏ ਚੰਗੇ ਰਹਿਣਗੇ। ਤੇ ਜੇ ਦੋ ਰੁਪਈਏ ਭਾਅ ਦੇ ਘੱਟ ਮਿਲ ਜਾਣਗੇ ਤੇ ਆਪਣੇ ਘਰ 'ਚ ਬੈਠੇ ਹੋਵੋਗੇ, ਸਿੱਖੀ ਸਰੂਪ ਸਾਹਿਬ ਤੋਂ ਗੁਰੂ ਦੇ ਸਨਮੁਖ ਹੋਵੋਗੇ, ਉਹਦਾ ਲਾਭ ਹੋਊ ਕਿ ਮੂੰਹ ਸਿਰ ਮਨਾ ਕੇ ਤੇ ਹਿੰਦੂਆਂ ਦੇ ਪੁੱਤ ਬਣ ਕੇ ਤੇ ਫੇਰ ਲਾਭ ਹੋਊਗਾ ਪੰਜਾਹ ਰੁਪਈਏ ਨਾਲ।
ਪੰਜਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹੀਦੀ ਦਿੱਤੀ ਹੈ, ਸਾਰੇ ਸਿੱਖ ਇਤਿਹਾਸ ਨੂੰ ਜਾਣਦੇ ਇਸ ਨੂੰ, ਕੁਰਬਾਨੀ ਮਹਾਰਾਜ ਨੇ ਕੀਤੀ ਹੈ। ਛੇਵੇਂ ਪਾਤਸ਼ਾਹ ਨੇ ਬਦਲਾ ਲਿਆ ਹੈ, ਦੂਜੀ ਪੀੜ੍ਹੀ ਹੈ। ਨੌਵੇਂ ਪਾਤਸ਼ਾਹ ਨੇ ਸ਼ਾਂਤਮਈ ਸ਼ਹੀਦੀ ਦਿੱਤੀ ਹੈ, ਦਸਵੇਂ ਪਾਤਸ਼ਾਹ ਨੇ ਬਦਲਾ ਲਿਆ ਹੈ। ਇਹ ਤਾਂ ਗੁਰ ਇਤਿਹਾਸ ਹੈ, ਅੱਗੇ ਸਿੱਖ ਇਤਿਹਾਸ ਚੱਲ ਪੈਂਦਾ। ਛੋਟੇ ਸਾਹਿਬਜ਼ਾਦਿਆਂ ਸ਼ਾਂਤਮਈ ਸ਼ਹੀਦੀ ਦਿੱਤੀ ਤੇ ਬੰਦਾ ਸਿੰਘ ਬਹਾਦਰ ਨੇ ਹਜੂਰ ਸਾਹਿਬ ਤੋਂ ਆ ਕੇ ਵਜੀਦੇ ਦੀ ਛਾਤੀ ਤੇ ਘੋੜਾ ਚੜਾਇਆ ਤੇ ਜਾਨੀ ਖਾਂ ਤੇ ਮਾਨੀ ਖਾਂ ਮੋਰਿੰਡੇ ਵਾਲੇ ਥਾਣੇਦਾਰਾਂ ਨੂੰ ਜਿਉਂਦਿਆਂ ਨੂੰ ਕੱਢ ਕੇ ਅੰਦਰੋਂ ਮਿੱਟੀ ਦਾ ਤੇਲ ਪਾ ਕੇ ਸਾੜਿਆ ਸੀ ਤੇ ਬਦਲਾ ਲਿਆ ਹੈ। ਸ਼ਾਂਤਮਈ ਛੇਵੇਂ ਪਾਤਸ਼ਾਹ ਨੇ ਜਦੋਂ ਤੱਕ ਰਹੀ ਰੱਖੀ, ਗਵਾਲੀਅਰ ਦੇ ਕਿਲੇ 'ਚ ਰਹਿਣਾ ਪਿਆ ਤੇ ਜਦੋਂ ਬਾਬਾ ਬੁੱਢਾ ਜੀ ਤੋਂ ਆਗਿਆ ਲੈ ਕੇ ਭਾਈ ਜੇਠਾ ਤੇ ਪੁਰਾਣਾ ਜਹਾਂਗੀਰ ਦੀ ਛਾਤੀ ਤੇ ਚੜ੍ਹ ਗਏ, ਉੱਥੇ ਛੱਡਣਾ ਪਿਆ। ਕਹਿਣ ਲੱਗੇ ਛੇਤੀ ਜਾਓ ਕਿਲੇ ਚੋਂ। ਤੁਸੀਂ ਇਹ ਦੱਸੋ ਵੀ ਸ਼ਾਂਤਮਈ ਚੁੱਪ ਕਰਕੇ ਰਹੀ ਹੈ ਕਿ ਸ਼ਾਂਤਮਈ ਹਥਿਆਰ ਨਾਲ ਕਾਇਮ ਰਹੀ ਹੈ? ਮੈਂ ਸ਼ਾਂਤਮਈ ਦਾ ਹਾਮੀ ਨਹੀਂ ਹਾਂ, ਸ਼ਾਂਤਮਈ ਦੀ ਰੱਖਿਆ ਕਰਨ ਦਾ ਹਾਮੀ ਹਾਂ। ਸੁੱਕੀ ਜੀ ਸ਼ਾਂਤਮਈ ਚੁੱਕੀ ਫਿਰਨੀ, ਛਿੱਤਰ ਖਾਈ ਜਾਂਦੇ, ਕਿੱਥੋਂ ਦੀ ਸ਼ਾਂਤਮਈ ਇਹ? ਬਾਬਾ ਮਨੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਗਿਆ, ਕੁਝ ਨਹੀਂ ਕਿਹਾ ਜਲਾਦ ਨੂੰ, ਪਰ ਜਲਾਦ ਨੇ ਤਰਸ ਨਹੀਂ ਕੀਤਾ, ਚਲੋ ਇੱਕ ਟੋਕਾ ਮਾਰ ਲਿਆ, ਦੋ ਮਾਰ ਲਏ, ਬਸ ਕਰੋ। ਬਾਂਹ ਵੱਢ ਦਿੱਤੀ ਹੈ, ਫੇਰ ਹੀ ਬਸ ਕਰੀਏ ਤਾਂ SiNgH ਬੋਲਦਾ ਹੀ ਨਹੀਂ ਅੱਗੋਂ। ਸਿਰ ਵੱਢ ਕੇ, ਲੱਤਾਂ ਢਿੱਡ ਬਾਹਾਂ ਵੱਢ ਕੇ ਪੰਡ ਬੰਨ ਕੇ ਟੋਕਰੇ 'ਚ ਰੱਖ ਦਿੱਤਾ। ਬੜਾ ਖੁਸ਼ ਹੋ ਗਿਆ ਜਲਾਦ ਵੀ ਮੈਂ ਸਿੱਖ ਮਾਰ ਲਿਆ। ਪਰ ਜਦੋਂ ਉਹਨਾਂ ਦੇ ਭਤੀਜਾ ਜੀ ਨੂੰ ਪਤਾ ਲੱਗਾ, ਉਹਨਾਂ ਚੁੱਕਿਆ ਖੰਡਾ ਤੇ ਜਲਾਦ ਦਾ ਸਿਰ ਵੱਢ ਲਿਆਂਦਾ, ਉਹਨੂੰ ਝਟਕਾ ਸਕਿਆ, ਸ਼ਾਂਤ ਨਹੀਂ ਹੋ ਗਈ। ਭਾਈ ਸਤੀ ਰਾਮ, ਭਾਈ ਦਿਆਲਾ, ਭਾਈ ਮਤੀ ਦਾਸ ਜੀ, ਇਹਨਾਂ ਸ਼ਾਂਤਮਈ ਸ਼ਹੀਦੀ ਦਿੱਤੀ ਤੇ ਨਰੰਗਾ ਬਾਜ ਨਹੀਂ ਆਇਆ। ਰਾਤ ਨੂੰ ਨਰੰਗੇ ਦੀ ਛਾਤੀ ਤੇ ਚੜ ਗਿਆ, ਉਦੋਂ ਪਿੱਛੋਂ ਦਿੱਲੀ 'ਚ ਸੌ ਨਹੀਂ ਸਕਿਆ ਇੱਕ ਰਾਤ ਵੀ, ਸ਼ਾਂਤਮਈ ਹੋ ਗਈ ਦਿੱਲੀ 'ਚ। ਜਿਸ ਸਥਾਨ ਤੇ ਅੱਜ ਤੁਸੀਂ ਦਰਸ਼ਨਾਂ ਵਾਸਤੇ ਆਏ ਹੋ, ਪਵਿੱਤਰ ਸਰੋਵਰ ਦੇ ਇਸ਼ਨਾਨ ਕੀਤੇ, ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਹੈ, ਮਨ 'ਚ ਕੋਈ ਟਿਕਾਵਾ ਆਇਆ ਹੋਵੇਗਾ। ਇਸ ਸਥਾਨ ਦੀ ਪਵਿੱਤਰਤਾ ਨੂੰ ਭੰਗ ਕਰਨ ਵਾਸਤੇ ਮੱਸੇ ਨੇ ਯਤਨ ਕੀਤਾ, ਮੱਸੇ ਰੰਗੜ ਨੇ ਹੁੱਕਾ ਇੱਥੇ ਪੀਤਾ, ਵੇਸਵਾ ਨਚਾਈ। ਤੇ ਜਦੋਂ ਗੁਰੂ ਕੇ ਸਿੱਖਾਂ ਨੂੰ ਬੀਕਾਨੇਰ 'ਚ ਪਤਾ ਲੱਗਾ, ਉੱਥੋਂ ਅਰਦਾਸਾਂ ਸੋਧ ਕੇ ਤੁਰ ਪਏ, ਨੰਬਰਦਾਰ ਬਣ ਕੇ ਇੱਥੇ ਆਣ ਕੇ ਮਾਮਲਾ ਤਾਰ ਗਏ, ਸਿਰ ਵੱਢ ਕੇ ਮੱਸੇ ਦਾ ਲਿਜਾ ਕੇ ਖੁੱਦੋ ਖੁੰਡੀ ਖੇਡੇ। ਪਿੱਛੋਂ ਸ਼ਾਂਤਮਈ ਇੱਥੇ ਹੋਈ ਸੀ, ਰਾਖੀ ਕੀਤੀ ਸ਼ਾਂਤਮਈ ਦੀ।
ਉਦੋਂ ਪਿੱਛੋਂ ਅਮਰੀਕ ਤੋਂ ਫੜਿਆ ਗਿਆ ਤੇ ਆਪਾਂ ਮੋਰਚਾ ਲਾ ਤਗੜਾ ਹਜੇ ਚੱਲ ਰਿਹਾ, ਪਤਾ ਨਹੀਂ ਕਿੰਨਾ ਚਿਰ ਚੱਲੂ। ਤੇ ਪੁਲਿਸ ਵਾਲੇ ਮਾਰ ਮਾਰ ਕੇ ਗੋਲੀਆਂ ਭੁੰਨਣੇ ਸ਼ੁਰੂ ਕਰ ਦਿੱਤੇ। ਜਿੱਥੇ ਫੜ ਲੈਣ ਮਾੜੀ ਜਿਹੀ ਸ਼ੱਕ ਹੋ ਜਾਵੇ ਗੋਲੀ ਲੰਘਾ ਦਿੰਦੇ ਸੀ ਜੀ ਪੁਲਿਸ ਮੁਕਾਬਲਾ ਹੋਇਆ। ਮੁਕਾਬਲਾ ਕਿਹੋ ਜਿਹਾ? ਅਗੇ ਜੀ ਭਗੌੜੇ ਨੇ ਵੀ ਗੋਲੀਆਂ ਚਲਾਈਆਂ ਤੇ ਅੱਗੋਂ ਪੁਲਿਸ ਨੇ, ਤੇ ਭਗੌੜੇ ਦੀ ਗੋਲੀ ਕੋਈ ਨਹੀਂ ਲੱਗੀ, ਪੁਲਿਸ ਦੀ ਗੋਲੀ ਨਾਲ ਅੱਤਵਾਦੀ ਹਲਾਕ ਹੋ ਗਿਆ। ਉਹ ਗੋਲੀਆਂ ਗਈਆਂ ਕਿੱਧਰ ਨੂੰ ਜਿਹੜੀਆਂ ਚਲਾਈਆਂ ਸੀ ਉਹਨੇ? ਮੁਕਾਬਲਾ ਖਾਲਸਾ ਜੀ ਕੇਵਲ ਦਹੇੜੂ ਹੋਇਆ, ਵੀਹਾਂ ਮਹੀਨਿਆਂ ਚ ਹੋਰ ਕਿਤੇ ਨਹੀਂ ਹੋਇਆ ਪੁਲਿਸ ਨਾਲ ਮੁਕਾਬਲਾ। ਤੇ ਦਹੇੜੂ ਬੱਤੀ ਜਾਣੇ ਫੜਨ ਵਾਲੇ ਸੀ, ਜਿਨ੍ਹਾਂ ਨੂੰ ਫੜਨ ਗਏ ਸੀ ਉਹ ਦੋ ਸੀ, ਦੋਵੇਂ ਨਿਕਲ ਗਏ, ਦੋਵਾਂ ਨੂੰ ਗੱਡੀ ਚੜਾ ਗਏ, ਇੰਸਪੈਕਟਰ ਨੂੰ ਤੇ ਇੱਕ ਸਿਪਾਹੀ ਨੂੰ, ਨਾਲੇ ਰਾਈਫਲ ਲੈ ਕੇ ਖੋਹ ਕੇ। ਬਾਕੀ ਕੀ ਹੀਰਿਆਂ ਚ ਵੜ ਕੇ ਮੰਜਿਆਂ ਥੱਲੇ ਲੁੱਕ ਕੇ ਤੂੜੀ ਦੇ ਕੁੱਪਾਂ ਚ ਲੁੱਕ ਕੇ ਬਚੇ ਸੀ ਪੁਲਿਸ ਵਾਲੇ। ਦੋ ਘੰਟਾ ਪਿੱਛੋਂ ਪਿੰਡ ਵਾਲਿਆਂ ਨੇ ਜਾ ਕੇ ਤੂੜੀ ਦੇ ਕੁੱਪ ਵਿੱਚੋਂ ਤੇ ਮੰਜਿਆਂ ਥੱਲੋਂ ਕੱਢੇ ਸੀ। ਜਕਾਰੇ ਵਾਲੇ ਪਾਸੇ ਨਹੀਂ ਪੈਣਾ, ਜਕਾਰਾ ਛੱਡਣ ਜੋਗੇ ਆਪਾਂ ਹਾਂ ਨਹੀਂ, ਮੈਂ ਉਸੇ ਪਾਸੇ ਆਉਣ ਲੱਗਾ, ਤੁਹਾਨੂੰ ਜਕਾਰੇ ਵਾਲੇ ਬਣਾ ਲਵਾਂ ਪਹਿਲਾਂ। ਆਪਾਂ ਜਿੰਨੇ ਬੈਠੇ ਆ ਖੁਸਰੇ ਆ, ਭਾਵੇਂ ਮੇਰਾ ਗੁੱਸਾ ਕਰ ਲਓ ਤੁਸੀਂ, ਉਹ ਸਾਂਢ ਕੀ ਬੋਲਦਾ ਬੋਲੀ ਅੱਜ। ਜਿੰਨੇ ਬੈਠੇ ਖੜੇ ਨਾ ਆਪਾਂ ਇੱਥੇ ਇਕੱਠੇ ਹੋਏ ਅੱਜ, ਸਭ ਖੁਸਰੇ ਆ, ਆਪਾਂ ਮਰਦ ਕੋਈ ਨਹੀਂ ਆਪਣੇ ਚਦੇ। ਜਕਾਰਾ ਛੱਡ ਦੇ ਉਹਨਾਂ ਤਾਂ ਕੋਈ ਜ਼ੋਰ ਨਹੀਂ ਲੱਗਣਾ ਗਾ। ਉਹ ਇੱਕ ਨੇ ਛੱਡਿਆ, ਦੂਜੇ ਨੇ ਮਗਰ ਵਾਹਵਾ ਰੌਣਕ ਜੀ ਬਣ ਗਈ, ਇਹਦੇ ਨਾਲ ਮੈਂ ਤਾਂ ਪਤੀਜਣਾ ਨੀ ਗਾ। ਇਹ ਜਕਾਰੇ ਦਾ ਲਾਭ ਕੀ? ਇਹ ਤਾਂ ਤੁਹਾਨੂੰ ਇੱਕ ਥਾਂ ਦਾ ਸੀਨ ਦੱਸਿਆ ਵੀ ਜਿੱਥੇ ਸੱਚਾਈ ਦੇ ਨਾਲ ਮੁਕਾਬਲਾ ਹੋਇਆ ਉੱਥੇ ਆਹ ਹਾਲਤ ਹੋਈ ਹੈ, ਜਿੱਥੇ ਪਖੰਡ ਦਾ ਮੁਕਾਬਲਾ ਹੋਇਆ ਫੜ ਕੇ ਮਾਰਿਆ ਗਿਆ ਉੱਥੇ ਝਰੀਟ ਨਹੀਂ ਆਈ ਪੁਲਿਸ ਵਾਲੇ ਦੇ ਕਿਸੇ ਦੇ। ਤੇ ਜਦੋਂ ਪੁਲਿਸ ਵਾਲੇ ਨੂੰ ਜਵਾਬ ਮਿਲਣਾ ਸ਼ੁਰੂ ਹੋ ਗਿਆ ਅੱਗੋਂ, ਬੀਬੀ ਇੱਧਰ ਬੈਠੋ, ਇੱਧਰ ਇੱਧਰ ਬੈਠੋ ਬੀਬੀਆਂ 'ਚ। ਤੇ ਉਸ ਵੇਲੇ ਕਿਸੇ ਮਾਈ ਦੇ ਲਾਲ ਨੂੰ ਕੌੜਾ ਅੱਕ ਚੱਬਣਾ ਪਿਆ ਤੇ ਪੁਲਿਸ ਵਾਲੇ ਨੂੰ ਜਵਾਬ ਦੇਣਾ ਸ਼ੁਰੂ ਹੋ ਗਿਆ। ਹੁਣ ਪੰਜਾਬ ਦੇ ਵਿੱਚ ਪੁਲਿਸ ਹੈਗੀ ਆ, ਦੱਸੋ ਕਦੇ ਕਿਸੇ ਪੁਲਿਸ ਵਾਲੇ ਨੇ ਝੂਠਾ ਮੁਕਾਬਲਾ ਬਣਾ ਕੇ ਕੋਈ ਸਿੱਖ ਮਾਰਿਆ ਤੇ ਦੱਸੋ। ਹੁਣ ਵੀ ਗੋਲੀਆਂ ਕੋਲ ਆ ਉਹਨਾਂ ਦੇ, ਬੰਦੂਕਾਂ ਕੋਲ ਆ, ਤੋਪਾਂ ਵੀ ਕੋਲ ਆ, ਸਿਰ ਤੇ ਵੀ ਉਹਨਾਂ ਦੇ ਬੈਠੇ ਅਜੇ, ਪਰ ਹੱਥ ਕੋਈ ਨਹੀਂ ਲਾਉਂਦਾ। ਪਿੱਛੋਂ ਇਹ ਸ਼ੁਰੂ ਕਹਿਣਾ ਕਰ ਦਿੱਤਾ ਕਿ bHiNdRaNwAlE ਕਾਂਗਰਸੀ, ਉਹ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਮੈਂ ਚੁੱਪ ਹੋ ਗਿਆ। ਚਾਰ ਮਹੀਨੇ ਤੋਂ ਕਿਸੇ ਅਖਬਾਰ ਵਿੱਚ ਪੜ੍ਹਿਆ ਕਿ ਮੋਟਰਸਾਈਕਲ ਚੱਲਦੇ ਆ, ਮੋਟਰਸਾਈਕਲ ਵੀ ਬੰਦ ਹੈ ਤੇ ਕੰਮ ਵੀ ਬੰਦ ਹੈ। ਤੇ ਚੌਦਾਂ ਤਾਰੀਖ ਤੋਂ ਲੈ ਕੇ ਵੀਹ ਤਾਰੀਖ ਤੱਕ ਕੀ ਵਾਪਰੀ ਆਪਣੇ ਨਾਲ ਸਿੱਖਾਂ ਨੇ ਭਲਾ? ਮਾਡਲ ਤੋੜਿਆ ਰੇਲਵੇ ਸਟੇਸ਼ਨ ਤੇ ਦਰਬਾਰ ਸਾਹਿਬ ਦਾ, ਅੱਸੀ ਹਜ਼ਾਰ ਰੁਪਏ ਦਾ ਬਣਿਆ ਸੀ ਉਹ। ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਦੀ ਫੋਟੋ ਵੱਢੀ ਗਈ ਤੇ ਚਿਹਰੇ ਤੇ ਛਿੱਤਰ ਮਾਰੇ ਗਏ।
ਤੇ ਸਾਡੀ ਸ਼ਾਂਤਮਈ। ਹਰਿਆਣੇ ਦੇ ਵਿੱਚ ਚੌਵੀ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾੜ ਦਿੱਤੇ ਅੱਗ ਲਾ ਕੇ, ਛੇ ਗੁਰਦੁਆਰੇ ਸਾੜ ਦਿੱਤੇ, ਬਾਰਾਂ ਟਰੱਕ ਤੇ ਦੋ ਕਾਰਾਂ ਸਿੱਖਾਂ ਦੀਆਂ ਸਾੜ ਦਿੱਤੀਆਂ, ਇੱਕ ਸੌ ਤੇ ਪੱਚੀ ਸਿੰਘਾਂ ਦੇ ਮੂੰਹ ਸਿਰ ਮੁੰਨ ਕੇ ਇੱਥੇ ਭੇਜ ਦਿੱਤੇ, ਸੈਂਕੜੇ ਦੁਕਾਨਾਂ ਸਾੜੀਆਂ, ਤਿੰਨ ਸਿੱਖ ਲੜਕੀਆਂ ਅਲਫ ਨੰਗੀਆਂ ਕਰਕੇ ਸੜਕ ਤੇ ਦੋ ਘੰਟੇ ਖੜੀਆਂ ਰੱਖੀਆਂ। ਸੱਤ ਦਿਨ ਇਹ ਕੰਮ ਹੁੰਦਾ ਰਿਹਾ। ਤੇ ਆਪਣਾ ਫਾਰਮੂਲਾ ਕੀ ਸੀ? ਪੁਰ ਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਆ, ਛਿੱਟੇ ਗੰਭੀਰ ਨਿਕਲਣਗੇ। ਸਰਕਾਰ।